ਪੰਜਾਬ ਪੁਲਿਸ ਜੱਗੂ ਭਗ- ਭਗਵਾਨਪੁਰੀਏ ਨੂੰ ਪੰਜਾਬ ਲੈ ਕੇ ਆ ਰਹੀ ਹੈ। ਕੇਸਾਂ ਦੀ ਪੁੱਛਗਿੱਛ ਨੂੰ ਲੈ ਕੇ ਇੱਕ ਵਾਰ ਲੰਬੇ ਅਰਸੇ ਤੋਂ ਬਾਅਦ ਜੱਗੂ ਭਗਵਾਨਪੁਰੀਏ ਨੂੰ ਪੰਜਾਬ ਲੈ ਕੇ ਆਇਆ ਜਾ ਰਿਹਾ ਹੈ।
ਬਟਾਲਾ 'ਚ ਕਿਸੇ ਲੋਕਲ ਕੋਰਟ 'ਚੋਂ ਪ੍ਰੋਡਕਸ਼ਨ ਵਾਰੰਟ ਇਸ਼ੂ ਹੋਇਆ ਹੈ। ਕਿਸੇ ਦੋ ਐਫ ਆਈ ਆਰ, ਕੋਈ ਇੱਕ ਡਬਲ ਮਰਡਰ ਹੈ ਅਕਤੂਬਰ ਵੀਹ ਸੌ ਪੱਚੀ ਦਾ। ਗੋਇੰਦਵਾਲ ਜੇਲ੍ਹ 'ਚ ਇੱਕ ਇਨਸੀਡੈਂਟ ਹੋਇਆ ਜਿੱਥੇ ਲੋਕਾਂ ਨੂੰ ਮਾਰਿਆ ਗਿਆ, ਦੋ ਕੈਦੀਆਂ ਨੂੰ ਮਾਰਿਆ ਗਿਆ, ਕਹਿ ਕੇ ਕਿ ਜੱਗੂ ਭਗਵਾਨਪੁਰੀਆ ਗੈਂਗ ਦੇ ਬੰਦੇ। ਪਹਿਲਾਂ ਵੀ ਅਸੀਂ ਹਾਈ ਕੋਰਟ ਦੋ ਤਿੰਨ ਵਾਰੀ ਜਾ ਚੁੱਕੇ ਹਾਂ ਇਸੀ ਗੱਲ ਤੇ ਕਿ ਸਾਡੀ ਜਾਨ ਨੂੰ ਖਤਰਾ ਹੈ ਪੰਜਾਬ 'ਚ ਜੇਲ੍ਹ 'ਚ।
Encounter ਤਾਂ ਸਿੱਧਾ ਸਿੱਧਾ ਪੁਲਿਸ ਤੇ ਸਵਾਲ ਖੜਾ ਕਰ ਰਹੇ ਹੋ।
ਮੇਰਾ ਕਲਾਇੰਟ ਤਿਆਰ ਹੈ ਕਿ ਜੀ ਮੈਨੂੰ ਬੇੜੀਆਂ 'ਚ ਰੱਖੋ, ਤਾਂ ਕਿ ਜਿਹੜੇ ਇਹ ਸਟੋਰੀ ਬਣਦੀ ਕਿ ਜੀ ਭੱਜਣ ਦੀ ਕੋਸ਼ਿਸ਼ ਕੀਤੀ, ਗੋਲੀ ਚਲਾਤੀ ਗਈ, ਉਹ ਕਹਿ ਰਿਹਾ ਮੈਨੂੰ ਬੇੜੀਆਂ 'ਚ ਰੱਖੋ।
ਜਦੋਂ ਤੱਕ ਉਹ ਆ ਰਿਹਾ ਹੈ, ਜਿੱਥੇ ਜਾ ਰਿਹਾ ਹੈ ਜਾਂ ਜਿਸ ਚੱਕੀ 'ਚ ਜਿਸ ਜਗ੍ਹਾ ਰੱਖਿਆ ਜਾਵੇ, ਉਹ ਚੌਵੀ ਘੰਟੇ ਉਹਨਾਂ ਨੂੰ ਕੈਮਰੇ ਮੋਨੀਟਰ ਕਰਨ।
ਜਿਹੜਾ ਬੰਦਾ ਇੰਨੀ ਹਾਈ ਸਿਕਿਉਰਿਟੀ ਜੇਲ੍ਹ 'ਚ ਹੈ, ਸੈਂਟਰਲ ਗਵਰਨਮੈਂਟ ਦੀ ਕਸਟਡੀ 'ਚ ਹੈ, ਉਹ ਕਿਸ ਤਰ੍ਹਾਂ ਵਾਰਦਾਤ 'ਚ ਇਨਵੋਲਵ ਹੋ ਸਕਦਾ ਹੈ? ਇਹ ਪਹਿਲਾਂ ਵੀ ਵਾਰਦਾਤਾਂ ਹੋਈਆਂ, ਪਹਿਲਾਂ ਵੀ ਇਹਨੇ ਇੱਕ ਵਾਰੀ ਸ਼ੱਕ ਜਤਾਇਆ ਕਿ ਮੇਰੇ ਖਾਣੇ 'ਚ ਕੁਝ ਮਿਕਸ ਕੀਤਾ ਜਾ ਰਿਹਾ ਹੈ, ਤੇ ਇਸ ਕਰਕੇ ਇਨਸੀਡੈਂਟਸ ਹੋਏ ਹੈ। ਗਿਆਰਾਂ ਸਾਲ ਉਹ ਜੇਲ੍ਹ 'ਚ ਬੰਦਾ ਰਿਹਾ ਹੈ, ਗਿਆਰਾਂ ਸਾਲਾਂ 'ਚ ਕੋਈ ਇਸ ਤਰ੍ਹਾਂ ਦੀ ਉਹਨੇ ਵਾਰਦਾਤ ਨਹੀਂ ਕੀਤੀ ਕਿ ਭੱਜਣ ਦੀ ਕੋਸ਼ਿਸ਼ ਕੀਤੀ ਜਾਂ ਕੋਈ ਹੋਰ ਇਸ ਤਰੀਕੇ ਦਾ ਕੰਮ ਕੀਤਾ। ਕੇਸ ਪਰ ਕੇਸ ਤੁਸੀਂ ਪਾਈ ਜਾ ਰਹੇ ਹੋ, ਪਾਈ ਜਾ ਰਹੇ ਹੋ, ਬਰੀ ਹੋਈ ਜਾ ਰਿਹਾ, ਕਿਉਂਕਿ ਜੇਲ੍ਹ 'ਚ ਜਿਹੜਾ ਬੰਦਾ ਬੈਠਾ ਉਹ ਕਿਸ ਤਰ੍ਹਾਂ ਵਾਰਦਾਤ 'ਚ ਡਾਇਰੈਕਟਲੀ ਸ਼ਾਮਿਲ ਹੋ ਸਕਦਾ?
ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਪੰਜਾਬੀ ਵੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਪੰਜਾਬ ਪੁਲਿਸ ਜੱਗੂ ਭਗ- ਭਗਵਾਨਪੁਰੀਏ ਨੂੰ ਪੰਜਾਬ ਲੈ ਕੇ ਆ ਰਹੀ ਹੈ। ਪ੍ਰੋਡਕਸ਼ਨ ਵਾਰੰਟ ਦੇ ਜ਼ਰੀਏ ਕੇਸਾਂ ਦੀ ਪੁੱਛਗਿੱਛ ਨੂੰ ਲੈ ਕੇ ਇੱਕ ਵਾਰ ਲੰਬੇ ਅਰਸੇ ਤੋਂ ਬਾਅਦ ਜੱਗੂ ਭਗਵਾਨਪੁਰੀਏ ਨੂੰ ਪੰਜਾਬ ਲੈ ਕੇ ਆਇਆ ਜਾ ਰਿਹਾ ਹੈ। ਉਹਨਾਂ ਦੇ ਵਕੀਲ ਸਾਹਿਬ ਸਾਡੇ ਨਾਲ ਮੌਜੂਦ ਨੇ, ਆਰ ਕਾਰਤਿਕ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਹੁਤ ਸਾਰੇ ਖਦਸ਼ੇ ਜਿਹੜੇ ਨੇ ਉਹ ਅ, ਜੱਗੂ ਨੂੰ ਅਸਾਮ ਤੋਂ ਪੰਜਾਬ ਲੈ ਕੇ ਆਉਣ ਨੂੰ ਉਹ ਜਤਾ ਰਹੇ ਨੇ। ਗੱਲਬਾਤ ਕੀ ਹੈ, ਪਹਿਲਾਂ ਤਾਂ ਜਾਣਾਂਗੇ ਕਿਹੜੇ ਕੇਸ ਨੇ ਜਿਨ੍ਹਾਂ ਦੇ ਤਹਿਤ ਜੱਗੂ ਭਗਵਾਨਪੁਰੀਆ ਅਸਾਮ ਤੋਂ ਪੰਜਾਬ ਆ ਰਿਹਾ ਤੇ ਇਹਨਾਂ ਨੂੰ ਇਸ ਤੋਂ ਖਦਸ਼ੇ ਕਿਹੜੇ ਨੇ। ਅ, ਵਕੀਲ ਸਾਹਿਬ, ਡੇਲੀ ਪੋਸਟ ਤੇ ਬਹੁਤ ਸਵਾਗਤ ਹੈ ਜੀ।
Thank you ਜੀ।
ਸਰ, ਅ, ਜੱਗੂ ਭਗਵਾਨਪੁਰੀਆ ਨੂੰ ਪ੍ਰੋਡਕਸ਼ਨ ਵਾਰੰਟ ਤੇ ਪੰਜਾਬ ਲੈ ਕੇ ਆਇਆ ਜਾ ਰਿਹਾ?
ਹਾਂਜੀ, ਉਹਨੂੰ ਪ੍ਰੋਡਕਸ਼ਨ ਵਾਰੰਟ ਤੇ ਕੱਲ੍ਹ ਪੰਜਾਬ ਪੁਲਿਸ ਲੈ ਕੇ ਆ ਰਹੀ ਹੈ ਪੰਜਾਬ 'ਚ।
ਹੂੰ ਕਿਹੜੀ ਅਦਾਲਤ 'ਚ ਪੇਸ਼ ਕਰਨਾ ਹੈ?
ਹਾਂਜੀ। ਬਟਾਲਾ 'ਚ ਕਿਸੇ ਲੋਕਲ ਕੋਰਟ 'ਚੋਂ ਪ੍ਰੋਡਕਸ਼ਨ ਵਾਰੰਟ ਇਸ਼ੂ ਹੋਇਆ ਹੈ। ਕਿਸੇ ਦੋ ਐਫ ਆਈ ਆਰ, ਕੋਈ ਇੱਕ ਡਬਲ ਮਰਡਰ ਹੈ ਅਕਤੂਬਰ ਵੀਹ ਸੌ ਪੱਚੀ ਦਾ, ਇੱਕ ਕੋਈ ਮਈ ਵੀਹ ਸੌ ਪੱਚੀ ਦਾ ਹੋਰ ਕੇਸ ਹੈ ਜਿਹਦੇ 'ਚ ਲੈ ਕੇ ਜਾਇਆ ਗਿਆ ਰਿਹਾ।
ਅੱਛਾ, ਇਹ ਤੁਸੀਂ ਜਾਣਨ ਦੀ ਕੋਸ਼ਿਸ਼ ਕੀਤੀ ਆ, ਜੱਗੂ ਤਾਂ ਆਸਾਮ ਹੈ, ਦੋ ਹਜ਼ਾਰ ਪੱਚੀ ਦੇ ਵਿੱਚ ਹੋਏ ਮਰਡਰ ਕੇਸ ਦੇ ਵਿੱਚ ਜੱਗੂ ਦੀ ਇਨਵੋਲਵਮੈਂਟ?
ਮੈਂ ਖੁਦ ਹੈਰਾਨ ਹੈ ਕਿ ਜਿਹੜਾ ਬੰਦਾ ਆਲਰੇਡੀ ਇਨ ਕਸਟਡੀ ਹੈ, ਉਸ 'ਤੇ ਕਿਸ ਤਰ੍ਹਾਂ ਇਹ ਦੋ ਕੇਸ ਲਗਾਏ ਜਾ ਰਹੇ। ਆਲਰੇਡੀ ਉਸ 'ਤੇ ਬਹੁਤ ਸਾਰੇ ਫੇਕ ਕੇਸਿਸ ਪਲਾਂਟ ਕੀਤੇ ਗਏ ਹੈ। ਇਹ ਵੀ ਉਹਨਾਂ ਦੋਨਾਂ 'ਚ ਉਹ ਦੋ ਕੇਸ ਹੋਰ ਵੀ ਸ਼ਰੀਕ ਹੋ ਗਏ ਜਿਹੜੇ 'ਚ ਲੈ ਕੇ ਆ ਰਹੇ ਹੁਣ।
ਅੱਛਾ, ਤੁਹਾਨੂੰ ਕੀ ਖਦਸ਼ਾ ਹੈ, ਤੁਹਾਨੂੰ ਕੀ ਅਗਰ ਸੌਖੇ ਸ਼ਬਦਾਂ 'ਚ ਕੀ ਕੀ ਦਿੱਕਤ ਕੀ ਹੈ, ਅਗਰ ਜੱਗੂ ਪੰਜਾਬ ਆ ਰਿਹਾ ਤਾਂ ਤੁਸੀਂ ਪੰਜਾਬ ਪੁਲਿਸ ਨੂੰ ਕੀ ਰਿਪਰੈਜ਼ੈਂਟੇਸ਼ਨ ਭੇਜੀ ਹੈ?
ਅਸੀਂ ਪੰਜਾਬ ਪੁਲਿਸ ਨੂੰ ਇਹ ਰੈਪਰੈਜ਼ੈਂਟੇਸ਼ਨ ਭੇਜੀ ਹੈ ਕਿ ਪਹਿਲਾਂ ਵੀ ਜਦ ਪੰਜਾਬ ਸੀਗਾ, ਦੋ ਤਿੰਨ ਵਾਰੀ ਵਾਰਦਾਤਾਂ ਹੋਈਆਂ ਜਿੱਥੇ ਜੱਗੂ ਨੂੰ ਐਲੀਮੀਨੇਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਜੇਲ੍ਹ ਦੇ ਅੰਦਰ। ਗੋਇੰਦਵਾਲ ਜੇਲ੍ਹ 'ਚ ਇੱਕ ਇਨਸੀਡੈਂਟ ਹੋਇਆ ਜਿੱਥੇ ਲੋਕਾਂ ਨੂੰ ਮਾਰਿਆ ਗਿਆ, ਦੋ ਕੈਦੀਆਂ ਨੂੰ ਮਾਰਿਆ ਗਿਆ, ਕਹਿ ਕੇ ਕਿ ਜੱਗੂ ਭਗਵਾਨਪੁਰੀਆ ਗੈਂਗ ਦੇ ਬੰਦੇ ਹੈ। ਹੁਣ ਇਹ ਖਤਰਾ ਹੈ ਸਾਨੂੰ ਕਿ ਸਪੈਸ਼ਲੀ ਉਹਨੂੰ ਪੰਜਾਬ ਜਿਹੜਾ ਲਿਆਇਆ ਗਿਆ ਹੈ, ਇਹ ਕੋਈ ਸਿਲਸਿਲਾ ਬਣਾਇਆ ਗਿਆ ਉਹਨੂੰ ਫੇਕ Encounter 'ਚ ਮਾਰਨ ਲਈ ਜਾਂ ਜਿਸ ਤਰ੍ਹਾਂ ਗੈਂਗ ਵਾਰ ਹੁੰਦੀ ਹੈ ਆਪੋਜ਼ਿਟ ਰਾਈਵਲ ਗੈਂਗ ਤੋਂ ਮਾਰਨ ਲਈ। ਪਹਿਲਾਂ ਵੀ ਅਸੀਂ ਹਾਈ ਕੋਰਟ ਦੋ ਤਿੰਨ ਵਾਰੀ ਜਾ ਚੁੱਕੇ ਹਾਂ ਇਸੀ ਗੱਲ ਤੇ ਕਿ ਸਾਡੀ ਜਾਨ ਨੂੰ ਖਤਰਾ ਹੈ ਪੰਜਾਬ 'ਚ ਜੇਲ੍ਹ 'ਚ। ਹੁਣ ਜੇ ਉਹਨੂੰ ਪੰਜਾਬ ਤੋਂ ਬਾਹਰ ਲੈ ਕੇ ਉੱਥੇ ਸ਼ਿਫਟ ਕਰਤਾ ਹੈ, ਉਹ ਵੀ ਸੈਂਟਰਲ ਗਵਰਨਮੈਂਟ ਨੇ ਕਿਸੇ ਕਾਨੂੰਨ ਦੇ ਅੰਡਰ ਨੂੰ ਡਿਟੇਨ ਕੀਤਾ ਹੋਇਆ ਹੈ, ਤੇ ਪੰਜਾਬ ਪੁਲਿਸ ਉੱਥੇ ਜਾ ਕੇ ਵੀ ਉਹਨੂੰ ਇਨਵੈਸਟੀਗੇਟ ਕਰ ਸਕਦੀ ਸੀ, ਇੰਟਰੋਗੇਟ ਕਰ ਸਕਦੀ ਸੀ। ਪੰਜਾਬ ਸਪੈਸ਼ਲ ਲਾਉਣ ਦਾ ਰੀਜ਼ਨ ਜਿਹੜਾ ਹੈ, ਇਹ ਥੋੜਾ ਜਿਹਾ ਅਟਪਟਾ ਜਿਹਾ ਹੈ।
ਤੁਸੀਂ ਤਾਂ ਬਹੁਤ ਵੱਡਾ ਇਲਜ਼ਾਮ ਲਾਇਆ, ਕਹਿੰਦੇ ਉਹਨਾਂ ਦੀ ਜਾਨ ਨੂੰ ਖਤਰਾ ਹੈ, Encounter ਹੋ ਸਕਦਾ ਹੈ ਤੇ ਗੈਂਗ ਵਾਰ ਹੋ ਸਕਦੀ ਹੈ। Encounter ਤਾਂ ਸਿੱਧਾ ਸਿੱਧਾ ਪੁਲਿਸ ਤੇ ਸਵਾਲ ਖੜਾ ਕਰ ਰਹੇ ਹੋ।
ਬਿਲਕੁਲ ਕਰ ਰਹੇ ਹਾਂ ਜੀ। ਜਦ ਉਹਦੀ ਮਦਰ ਦਾ ਮਰਡਰ ਹੋਇਆ ਹੈ, ਉਸ ਤੋਂ ਬਾਅਦ ਉਹਨਾਂ ਨੂੰ ਪੂਰੀ ਫੈਮਿਲੀ ਨੂੰ ਇੰਨੇ ਪ੍ਰੋਸੈਸਸ ਫੇਸ ਕਰਨੇ ਪਏ, ਇੰਨਾ ਪ੍ਰੋਟੈਸਟ ਕਰਨਾ ਪਿਆ, ਤਦ ਜਾ ਕੇ ਪਰਚਾ ਹੋਇਆ। ਉਸ ਵੀ ਬਹੁਤ ਸਾਰੇ ਲੀਗਲ ਲਕੂਨਾਜ਼ ਹੈ ਮਦਰ ਵਾਲੇ ਮਰਡਰ ਕੇਸ 'ਚ। ਕੋਈ ਆਦਮੀ ਆਪਣੀ ਲਿਬਰਟੀ ਇਸ ਤਰ੍ਹਾਂ ਗਿਵ ਅਪ ਨਹੀਂ ਕਰਦਾ। ਮੇਰਾ ਕਲਾਇੰਟ ਤਿਆਰ ਹੈ ਕਿ ਜੀ ਮੈਨੂੰ ਬੇੜੀਆਂ 'ਚ ਰੱਖੋ, ਤਾਂ ਕਿ ਜਿਹੜਾ ਇਹ ਸਟੋਰੀ ਬਣਦੀ ਕਿ ਜੀ ਭੱਜਣ ਦੀ ਕੋਸ਼ਿਸ਼ ਕੀਤੀ, ਗੋਲੀ ਚਲਾਤੀ ਗਈ, ਉਹ ਕਹਿ ਰਿਹਾ ਮੈਨੂੰ ਬੇੜੀਆਂ 'ਚ ਰੱਖੋ, ਵੀਡੀਓਗ੍ਰਾਫ ਕਰੋ, ਸੀਸੀਟੀਵੀ ਰੱਖ ਲਗਾਓ ਮੇਰੇ ਤੇ, ਜਿੰਨੀ ਦੇਰ ਮੈਨੂੰ ਪੰਜਾਬ ਪੁਲਿਸ ਆਪਣੀ ਕਸਟਡੀ 'ਚ ਰੱਖੇ, ਚੌਵੀ ਘੰਟੇ ਮੋਨੀਟਰਿੰਗ ਕਰੇ, ਤਾਂ ਕਿ ਕੋਈ ਵਾਰਦਾਤ ਇਹ ਨਾ ਕਰ ਸਕਣ ਮੇਰੇ ਨਾਲ।
ਅੱਛਾ, ਤੁਸੀਂ ਇਹ ਜੋ ਇਕੱਲਾ ਇਕੱਲਾ ਸ਼ਬਦ ਦੱਸਣ ਦੀ ਕ- ਕੋਸ਼ਿਸ਼ ਕਰੋਗੇ ਕਿ ਆਖਰ ਤੁਸੀਂ ਕਹਿ ਰਹੇ ਹੋ ਕਿ ਜੱਗੂ ਦੇ ਬੇੜੀਆਂ ਲਗਾਈਆਂ ਜਾਣ, ਜ- ਜੱਗੂ ਕੈਮਰਿਆਂ ਦੀ ਨਿਗਰਾਨੀ ਦੇ ਵਿੱਚ ਰਹੇ ਜਦੋਂ ਤੱਕ ਉਹ ਆ ਰਿਹਾ ਹੈ, ਜਿੱਥੇ ਜਾ ਰਿਹਾ ਹੈ ਜਾਂ ਜਿਸ ਚੱਕੀ 'ਚ ਜਿਸ ਜਗ੍ਹਾ ਰੱਖਿਆ ਜਾਵੇ, ਉਹ ਚੌਵੀ ਘੰਟੇ ਉਹਨਾਂ ਨੂੰ ਕੈਮਰੇ ਮੋਨੀਟਰ ਕਰਨ।
ਜੀ। ਜੀ। ਹਾਂਜੀ। ਜੀ। ਹਾਂਜੀ। ਹਾਂਜੀ, ਵੈਸੇ ਵੀ ਜੀ ਡਾਇਰੈਕਸ਼ਨ ਹੈ ਸੁਪਰੀਮ ਕੋਰਟ ਦਾ ਸਾਰੇ ਪੁਲਿਸ ਸਟੇਸ਼ਨਸ ਕੈਮਰਾਜ਼ ਲਗਾਉਣ ਨੂੰ, ਸੀਸੀਟੀਵੀ। ਅਸੀਂ ਆਪ ਇਹ ਆਪਣੀ ਫੇਅਰਨੈਸ ਦਿਖਾ ਰਹੇ ਹਾਂ ਕਿ ਸਾਨੂੰ ਸੀਸੀਟੀਵੀ ਦੇ ਅੰਦਰ ਮੋਨੀਟਰ ਕੀਤਾ ਜਾਏ, ਰੱਖਿਆ ਜਾਏ, ਤਾਂ ਕਿ ਮੇਰੀ ਸੇਫਟੀ ਵੀ ਅਸ਼ੋਰਡ ਰਹੇ ਤੇ ਪੰਜਾਬ ਪੁਲਿਸ ਕੋਈ ਬਦਸਲੂਕੀ ਨਾ ਕਰ ਸਕੇ, ਕੋਈ ਜ਼ਿਆਦਤੀ ਨਾ ਕਰ ਸਕੇ ਇਸ ਪੀਰੀਅਡ 'ਚ।
ਅੱਛਾ, ਤੁਸੀਂ ਮਾਨਯੋਗ ਹਾਈ ਕੋਰਟ ਦਾ ਜ਼ਿਕਰ ਕਰਿਆ, ਹਾਈ ਕੋਰਟ ਵੀ ਜਾ ਰਹੇ ਹੋ?
ਅਸੀਂ ਹਾਈ ਕੋਰਟ ਵੀ ਜਾ ਰਹੇ ਹਾਂ ਜੀ। ਅਸੀਂ ਪਹਿਲਾਂ ਵੀ ਗਏ ਸੀ ਕਿ ਜਾਨ ਮਾਲ ਦੇ ਖਤਰੇ ਤੇ, ਉਸ ਤੋਂ ਬਾਅਦ ਕੋਰਟ ਨੇ ਡਾਇਰੈਕਸ਼ਨ ਦਿੱਤੀ ਸੀ ਇਹਨਾਂ ਨੂੰ ਕਿ ਮੇਰੇ ਕਲੇਮ ਕੰਸੀਡਰ ਕਰੋ, ਡੀਜੀਪੀ ਨੂੰ ਆਰਡਰ ਹੋਇਆ ਸੀ। ਹੁਣ ਉਸ ਤੋਂ ਬਾਅਦ ਕਿਉਂਕਿ ਜੱਗੂ ਨੂੰ ਇੱਥੋਂ ਸ਼ਿਫਟ ਕਰਤਾ ਸੀ, ਉਹ ਕੇਸਿਸ ਕਲੋਜ਼ ਹੋ ਗਏ, ਹੁਣ ਉਹ ਵਾਪਸ ਆਇਆ, ਇਸ ਕਰਕੇ ਨਏ ਸਿਰੇ ਤੋਂ ਸਾਰੇ ਕੇਸਿਸ ਸ਼ੁਰੂ ਕਰਨੇ ਪਏ ਨੇ। ਅਸੀਂ ਕੱਲ ਹਾਈ ਕੋਰਟ ਜਾ ਰਹੇ ਇਸ ਚੀਜ਼ 'ਚ।
ਪਰ ਵਕੀਲ ਸਾਹਿਬ, ਅਗਰ ਪ- ਪੰਜਾਬ ਦੀ ਅ, ਪੰਜਾਬ ਪੁਲਿਸ, ਪੰਜਾਬ ਦੀ ਫੋਰਸ ਕੋਈ ਚੀਜ਼ ਇਨਵੈਸਟੀਗੇਟ ਕਰਨਾ ਚਾਹੁੰਦੀ ਹੈ, ਇਸ ਤੋਂ ਦਿੱਕਤ ਪਰੇਸ਼ਾਨੀ ਕੀ ਹੈ? ਉਹ ਪੰਜਾਬ ਦਾ ਹੀ ਰਹਿਣ ਵਾਲਾ, ਅਗਰ ਪੰਜਾਬ ਲੈ ਕੇ ਆ ਰਹੇ ਨੇ ਫਿਰ ਕੀ ਹੈ?
ਦਿੱਕਤ ਪਰੇਸ਼ਾਨੀ ਇਨਵੈਸਟੀਗੇਸ਼ਨ ਸਾਡੀ ਬਿਲਕੁਲ ਨਹੀਂ ਹੈ ਜੀ। ਜੋ ਵੀ ਲਾਅ ਹੈ, ਅਸੀਂ ਉਹਦੇ ਨਾਲ ਕੋਆਪਰੇਟ ਕਰਾਂਗੇ, ਅਸੀਂ ਪੂਰੀ ਪੂਰੀ ਆਪਣੀ ਜੋ ਵੀ ਅਸਿਸਟੈਂਸ ਹੈ ਦਵਾਂਗੇ। ਪ੍ਰੋਬਲਮ ਸਿਰਫ ਇਹ ਹੈ ਕਿ ਜਿਸ ਤਰੀਕੇ ਨਾਲ ਉਹਨੂੰ ਉੱਥੇ ਪੰਜਾਬ 'ਚ ਲਿਆਇਆ ਜਾ ਰਿਹਾ, ਉਹ ਵੀ ਉਹਨਾਂ ਦੋ ਕੇਸਾਂ 'ਚ ਜਿਸ ਟਾਈਮ ਉਹ ਡਿਟੇਨਡ ਸੀਗਾ ਕਸਟਡੀ 'ਚ। ਬਹੁਤ ਸਾਰੇ ਕੇਸਿਸ ਅਸੀਂ ਕੱਲ ਹਾਈ ਕੋਰਟ 'ਚ ਵੀ ਉਹ ਫੈਕਟ ਰੱਖਾਂਗੇ ਜਿਨ੍ਹਾਂ 'ਚ ਡਿਊਰਿੰਗ ਹਿਸ ਜੇਲ ਕਸਟਡੀ ਉਸ ਤੇ ਕੇਸ ਪਾਏ ਗਏ, ਬਾਅਦ 'ਚੋਂ ਬਰੀ ਹੋਇਆ ਹੈ।
ਇਹ ਲਿਆਉਣ ਦਾ ਜਿਹੜਾ ਸਿਲਸਿਲਾ ਹੈ, ਸਪੈਸ਼ਲੀ ਜਦ ਇਹਦੀ ਮਦਰ ਦਾ ਮਰਡਰ ਹੋਇਆ, ਉਹ ਸਾਰਾ ਕੁਝ ਜੋੜ ਕੇ ਦੇਖਿਆ ਜਾਏ ਤੇ ਇਹ ਕੋਈ ਅੱਛਾ ਸਾਈਨ ਨਹੀਂ ਹੈ। ਉਹਨੂੰ ਉੱਥੋਂ ਜਾ ਕੇ ਪੰਜਾਬ ਪੁਲਿਸ, ਅੰਮ੍ਰਿਤਪਾਲ ਵੀ ਇੱਕ ਪ੍ਰੀਵੈਂਟਿਵ ਲਾਅ ਦੇ ਅੰਦਰ ਡਿਟੇਨਡ ਹੈ ਡਿਬਰੂਗੜ੍ਹ ਜੇਲ੍ਹ। ਉਹਨੂੰ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਜਿਹੜੀ ਹੈ ਕੰਟਰੀ ਦੀ ਪ੍ਰੀਮੀਅਰ, ਉਹ ਉੱਥੇ ਜਾ ਕੇ ਇਨਵੈਸਟੀਗੇਟ ਕਰਦੀ ਹੈ। ਉਹਨੂੰ ਦਿੱਲੀ ਤਾਂ ਨਹੀਂ ਲੈ ਕੇ ਆਉਂਦੇ ਨਾ ਜੀ। ਇਹਦੇ 'ਚ ਵੀ ਦੇਖ, ਉੱਧਰ ਜਾ ਕੇ ਉਹਨੂੰ ਇਨਵੈਸਟੀਗੇਟ ਕਰ ਸਕਦੇ ਹਾਂ। ਅੱਜ ਕੱਲ੍ਹ ਹਰ ਚੀਜ਼ ਵਰਚੁਅਲ ਹੈ, ਕੋਰਟ 'ਚ ਵਰਚੁਅਲੀ ਪੇਸ਼ ਕਰ ਸਕਦੇ ਹਾਂ। ਕਿਸੇ ਨਾਲ ਕਨਫਰੰਟ ਕਰਨਾ ਮੁਲਜ਼ਮ ਨਾਲ, ਉਹ ਵੀ ਵਰਚੁਅਲੀ ਹੋ ਸਕਦਾ ਹੈ। ਪੰਜਾਬ ਲਾਣਾ ਜਿਹੜਾ ਹੈ, ਇਹ ਬੜਾ ਸਸਪੀਸ਼ੀਅਸ ਸਰਕਮਸਟੈਂਸ ਹੈ ਇਸ ਕੇਸ 'ਚ। ਅੰਮ੍ਰਿਤਪਾਲ ਨੂੰ ਅੱਜ ਤੱਕ ਕਿਉਂ ਨਹੀਂ ਪੰਜਾਬ ਪੁਲਿਸ ਲੈ ਕੇ ਆਈ ਪੰਜਾਬ 'ਚ? ਇਸ ਕੇਸ ਐਕਸੈਪਸ਼ਨ ਕਿਉਂ ਕਾਰਵ ਆਊਟ ਹੋ ਰਿਹਾ? ਔਰ ਉਹ ਵੀ ਦੋ ਪਰਚਿਆਂ 'ਚ ਤੁਸੀਂ ਲੈ ਕੇ ਆ ਰਹੇ ਹੋ, ਪਰਮਿਸ਼ਨ ਲੈ ਕੇ ਕਿ ਜੀ ਸਾਨੂੰ ਇਹ ਦੋ ਕੇਸਾਂ 'ਚ ਦੀ ਕਸਟੋਡੀਅਲ ਇੰਟਰੋਗੇਸ਼ਨ ਚਾਹੀਦੀ ਹੈ। ਕਰੋ ਇੰਟਰੋਗੇਟ, ਉਹ ਆਲਰੇਡੀ ਜੇਲ੍ਹ 'ਚ ਹੈ, ਉੱਥੇ ਜਾ ਕੇ ਇੰਟਰੋਗੇਟ ਕਰ ਲਓ। ਇੱਥੇ ਲਾਉਣ ਦੀ ਜਿਹੜੀ ਸਿਚੁਏਸ਼ਨ ਹੈ, ਉਹ ਥੋੜੀ ਸਸਪੀਸ਼ੀਅਸ ਹੈ, ਜਿਸ ਕਰਕੇ ਉਹਦਾ ਸ਼ੱਕ ਹੈ ਕਿ ਇਹ ਕੋਈ ਵਾਰਦਾਤ ਕਰਨ ਲਈ ਇੱਥੇ ਲਿਆਇਆ ਜਾ ਰਿਹਾ। ਕੇਸ ਫਾਈਲ ਕੀਤੇ ਜਦ ਬਠਿੰਡਾ ਜੇਲ੍ਹ 'ਚ ਰੱਖਿਆ ਗਿਆ ਸੀ, ਤਾਂ ਵੀ ਅਸੀਂ ਇਹ ਰੇਜ਼ ਕੀਤਾ ਸੀ ਕਿ ਇਹ ਇੱਕ ਅਟੈਂਪਟ ਹੈ ਉਹਨੂੰ ਮਾਰਨ ਨੂੰ, ਉਹਨੂੰ ਹਾਰਮ ਪਹੁੰਚਾਉਣ ਨੂੰ, ਉਹਨੂੰ ਕਿਸੇ ਤਰੀਕੇ ਨੁਕਸਾਨ ਕਰਨ ਦਾ। ਐਂਡ ਇਸ ਤੇ ਕਈ ਵਾਰੀ ਕੋਰਟ ਨੇ ਇਹਨਾਂ ਤੋਂ ਐਫੀਡੇਵਿਟਸ ਵੀ ਮੰਗੇ, ਸਿਚੁਏਸ਼ਨਸ ਵੀ ਆਈ। ਹਰ ਵਾਰੀ ਇਹਨਾਂ ਦਾ ਇਹ ਹੁੰਦਾ ਕਿ ਜੀ ਇਹ ਜੇਲ੍ਹ 'ਚ ਵਾਰਦਾਤ ਕਰਨ 'ਚ ਇਨਵੋਲਵਡ ਹੈ। ਵੀ ਜੋ ਆਦਮੀ ਜੇਲ੍ਹ 'ਚ ਬੰਦ ਹੈ, ਜਿਸ ਤੇ ਤੁਸੀਂ ਕਹਿ ਰਹੇ ਹੋ ਡੈਡ ਜ਼ੋਨ ਹੈ, ਜਿੱਥੇ ਕੋਈ ਮੋਬਾਈਲ ਫੋਨ ਨਹੀਂ ਚੱਲਦਾ, ਉਹ ਕਿਸ ਤਰ੍ਹਾਂ ਕੋਈ ਵਾਰਦਾਤ ਸ਼ਾਮਿਲ ਹੋ ਸਕਦਾ ਹੈ? ਬਠਿੰਡਾ ਡੈਡ ਜ਼ੋਨ ਹੈ, ਇਹਨਾਂ ਦਾ ਆਪ ਦਾ ਐਫੀਡੇਵਿਟ ਹੈ ਹਾਈ ਕੋਰਟ 'ਚ ਕੋਈ ਮੋਬਾਈਲ ਨਹੀਂ ਚੱਲ ਸਕਦਾ, ਕੁਝ ਨਹੀਂ ਚੱਲਦਾ, ਫਿਰ ਵੀ ਉਸ ਤੇ ਤੁਸੀਂ ਕੇਸ ਪਾਏ। ਉਸ ਤੋਂ ਬਾਅਦ ਹੁਣ ਉੱਧਰ ਹੈ, ਤੁਸੀਂ ਉੱਧਰ ਵੀ ਕਹਿ ਰਹੇ ਹੋ ਕਿ ਕੇਸਾਂ 'ਚੋਂ ਇਨਵੋਲਵ ਹੋ ਰਿਹਾ, ਪੰਜਾਬ 'ਚ ਵਾਰਦਾਤਾਂ 'ਚ ਇਨਵੋਲਵ ਹੈ। ਜਿਹੜਾ ਬੰਦਾ ਇੰਨੀ ਹਾਈ ਸਿਕਿਉਰਿਟੀ ਜੇਲ੍ਹ 'ਚ ਹੈ, ਸੈਂਟਰਲ ਗਵਰਨਮੈਂਟ ਦੀ ਕਸਟਡੀ 'ਚ ਹੈ, ਉਹ ਕਿਸ ਤਰ੍ਹਾਂ ਵਾਰਦਾਤ 'ਚ ਇਨਵੋਲਵ ਹੋ ਸਕਦਾ ਹੈ?
ਪਰ ਵਕੀਲ ਸਾਹਿਬ, ਅ, ਇੱਕ ਸਵਾਲ, ਤੁਹਾਡੀ ਇਨ ਬਿਟਵੀਨ ਜੱਗੂ ਨਾਲ ਗੱਲਬਾਤ ਹੋਈ ਹੈ ਬੀਇੰਗ ਐ ਐਡਵੋਕੇਟ?
ਨਹੀਂ, ਮੇਰੀ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਹੋ ਪਾਈ ਹੈ। ਉਹਨਾਂ ਦੀ ਫੈਮਿਲੀ ਤੋਂ ਜੋ ਇਨਪੁਟਸ ਮਿਲਦੇ ਹੈ, ਬਸ ਉਹੀ ਹੈ ਥੋੜੇ ਬਹੁਤ ਮੇਰੇ ਕੋਲ। ਬਾਕੀ ਉਹ ਇੱਥੇ ਆਣਗੇ, ਉਹਨਾਂ ਦਾ ਜਿਹੜਾ ਵੀ ਲੋਕਲ ਲਾਇਰ ਹੈ, ਉਸ ਤੋਂ ਕੁਝ ਇਨਪੁਟਸ ਹੋਰ ਮਿਲ ਪਾਣਗੇ। ਅਦਰਵਾਈਜ਼ ਮੇਰੀ ਕੋਈ ਉਹਨਾਂ ਨਾਲ ਪਰਸਨਲ ਇੰਟਰੈਕਸ਼ਨ ਨਹੀਂ ਹੋ ਪਾਈ ਹੈ।
ਅੱਛਾ, ਫੈਮਿਲੀ ਦੇ ਦਾ ਇਸ ਵੇਲੇ ਕਿਸ ਤਰ੍ਹਾਂ ਦਾ ਬ- ਰਾਬਤਾ ਹੁੰਦਾ ਫੈਮਿਲੀ ਦੇ ਨਾਲ, ਕਿਸ ਤਰ੍ਹਾਂ ਦੇ ਹਾਲਾਤ ਨੇ?
ਫੈਮਿਲੀ ਦੇ ਹਾਲਾਤ ਜੀ, ਇਹਨਾਂ ਦੀ ਫੈਮਿਲੀ 'ਚ ਇੱਕ ਬ੍ਰਦਰ ਹੀ ਰਹਿ ਗਿਆ, ਬਾਕੀ ਮਦਰ ਤਾਂ ਤੁਹਾਨੂੰ ਪਤਾ ਹੀ ਹੈ ਮਰਡਰ ਹੋ ਗਿਆ ਸੀ ਓਪਨ। ਹੁਣ ਜਿਸ ਉਹ ਇਸ ਗੱਲ ਤੇ ਫੈਮਿਲੀ ਬਹੁਤ ਸ਼ੱਕ ਜਤਾ ਰਹੀ ਪੰਜਾਬ ਪੁਲਿਸ ਤੇ, ਇਸ ਕਰਕੇ ਵੀ ਕਿਉਂਕਿ ਮਦਰ ਉਹਦੀ, ਜਿਹਦਾ ਕੋਈ ਲੈਣਾ ਦੇਣਾ ਨਹੀਂ ਕਿਸੇ ਚੀਜ਼ ਦੇ ਨਾਲ, ਉਹਦਾ ਮਰਡਰ ਓਪਨ, ਤੁਸੀਂ ਦੇਖੋ ਦਿਨ ਦਿਹਾੜੇ ਮਰਡਰ ਹੋਇਆ। ਜਿਸ ਤਰ੍ਹਾਂ ਦੀ ਇਹਨਾਂ ਨੇ ਸਟੋਰੀ ਬਣਾਈ, ਉਹ ਬੰਦਾ ਜਿਹੜਾ ਇਹਨਾਂ ਨੇ ਆਈ ਵਿਟਨੈਸ ਖੜਾ ਕੀਤਾ, ਉਹ ਆਪ ਇੱਕ ਮੁਲਜ਼ਮ ਹੈ ਕਈ ਮੁਕੱਦਮਿਆਂ 'ਚ। ਇਹ ਪੂਰੀ ਸਟੋਰੀ ਬਣਾਈ ਗਈ ਕਿ ਜਿਹੜਾ ਉਹਦੇ ਮਦਰ ਦਾ ਮਰਡਰ ਹੈ, ਉਹਨੂੰ ਕਿਸੇ ਤਰੀਕੇ ਨਾਲ ਦਬਾਇਆ ਜਾ ਸਕੇ। ਉਸ ਤੋਂ ਬਾਅਦ ਇੰਨੇ ਸਟਰਗਲ ਦੇ ਬਾਅਦ ਉਹ ਪਰਚਾ ਹੋਇਆ, ਜਿਹੜਾ ਨਾਰਮਲ ਮਰਡਰ ਕੇਸ ਆਰਾਮ ਨਾਲ ਹੋ ਜਾਣਾ ਚਾਹੀਦਾ ਹੈ। ਇਸ ਕਰਕੇ ਫੈਮਿਲੀ ਬਹੁਤ ਸਟ੍ਰੈਸ ਦੇ ਅੰਦਰ ਹੈ ਕਿ ਇੱਕ ਬੰਦਾ ਜਿਹੜਾ ਕੱਲਾ ਪੈਰਵੀ ਕਰਨ ਵਾਲਾ ਰਹਿ ਗਿਆ ਹੈ, ਉਹਨੂੰ ਵੀ ਮਾਰ ਕੇ ਕਿਸੇ ਤਰੀਕੇ ਨਾਲ ਇਹ ਚੀਜ਼ ਦਬਾਈ ਨਾ ਜਾ ਸਕੇ।
ਅੱਛਾ, ਤੁ- ਤੁਹਾਨੂੰ ਲੱਗਦਾ ਕਿ ਪਰਦੇ ਦੇ ਪਿੱਛੇ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇਨ ਬਿਟਵੀਨ ਹੋ ਰਹੀਆਂ ਨੇ?
ਬਿਲਕੁਲ ਜੀ, ਇਹ ਜਿਹੜਾ ਹੈ it's a part of a larger conspiracy. ਜਿਸ ਮਦਰ ਦਾ ਵੀ ਦਾ ਮਰਡਰ ਹੋਇਆ, ਇਹਨਾਂ ਨੇ ਕਈ ਲੋਕਾਂ ਦਾ ਨਾਮ ਲਿਆ, ਤਫਤੀਸ਼ ਹੋ ਰਹੀ ਹੈ, ਉਹ ਮੈਟਰ ਇਨਵੈਸਟੀਗੇਸ਼ਨ ਦਾ, ਉਹਦੇ ਬਾਰੇ ਤਾਂ ਹਾਲੇ ਕੁਝ ਕਹਿਣਾ ਠੀਕ ਨਹੀਂ ਰਹੇਗਾ। ਬਟ ਹਾਂ, ਜਿਸ ਤਰ੍ਹਾਂ ਇਹਨੂੰ ਲਾਇਆ ਗਿਆ ਹੈ, ਇਹ ਕੋਈ ਲਾਰਜਰ ਪੋਲੀਟੀਕਲ ਇੰਟਰਸਟ ਵੀ ਕਿਸੇ ਦਾ ਹੋ ਸਕਦਾ ਹੈ ਕਿ ਇਹਨੂੰ ਲਾ ਕੇ ਜਿਹੜਾ ਆਖਰੀ ਬੰਦਾ ਬੋਲਣ ਵਾਲਾ ਹੈ ਮਾਂ ਦੇ ਮਰਡਰ ਬਾਰੇ, ਉਹਨੂੰ ਚੁੱਪ ਕਰਾ ਕੇ ਸਾਰੀ ਕਹਾਣੀ ਰਫਾ ਦਫਾ ਕੀਤੀ ਜਾ ਸਕੇ।
ਜੇਲ੍ਹ 'ਚ ਗੈਂਗ ਵਾਰ ਹੋ ਸਕਦੀ ਹੈ?
ਬਿਲਕੁਲ ਹੋ ਸਕਦੀ, ਪਹਿਲਾਂ ਵੀ ਹੋਈ ਹੈ। ਮੈਂ ਗੋਇੰਦਵਾਲ ਜੇਲ੍ਹ ਦੀ ਹੁਣ ਐਗਜ਼ਾਮਪਲ ਦਿੱਤੀ ਤੁਹਾਨੂੰ। ਦੋ ਬੰਦੇ ਮਾਰੇ ਗਏ, ਇਹ ਕਹਿ ਕੇ ਮਾਰੇ ਗਏ ਕਿ ਜੱਗੂ ਭਗਵਾਨਪੁਰੀਆ ਦੇ ਬੰਦੇ ਹੈ, ਇਸ ਕਰਕੇ ਮਾਰ ਰਹੇ ਹਾਂ ਅਸੀਂ।
ਤੇ ਇਸ ਕਰਕੇ ਜੇਲ੍ਹ 'ਚ ਪਹਿਲਾਂ ਵੀ ਹੋ ਚੁੱਕਾ ਹੈ। ਇਹਨੂੰ ਕੋਵਿਡ ਦੇ ਟਾਈਮ ਤੇ ਵੀ ਇੱਕ ਦਿਨ ਇਹਨੂੰ ਸਵੇਰੇ ਪੋਜ਼ਿਟਿਵ ਦਿਖਾਤਾ ਸੀ ਜੱਗੂ ਨੂੰ, ਅਗਲੇ ਦਿਨ ਜਦ ਰੌਲਾ ਮਚਿਆ ਤੇ ਨੈਗੇਟਿਵ ਹੋ ਗਿਆ। ਇਹ ਪਹਿਲਾਂ ਵੀ ਵਾਰਦਾਤਾਂ ਹੋਈਆਂ, ਪਹਿਲਾਂ ਵੀ ਇਹਨੇ ਇੱਕ ਵਾਰੀ ਸ਼ੱਕ ਜਤਾਇਆ ਕਿ ਮੇਰੇ ਖਾਣੇ 'ਚ ਕੁਝ ਮਿਕਸ ਕੀਤਾ ਜਾ ਰਿਹਾ ਹੈ, ਤੇ ਇਸ ਕਰਕੇ ਇਨਸੀਡੈਂਟਸ ਹੋਏ ਹੈ। ਜੇਲ੍ਹ 'ਚ ਵੀ ਅਟੈਕ ਹੋਣਾ, ਇਹਦੇ ਤੇ ਕੋਈ ਉਹ ਨਹੀਂ ਹੈ, ਹੰਡਰਡ ਪਰਸੈਂਟ ਸ਼ੋਰਿਟੀ ਨਹੀਂ ਹੈ ਕਿ ਇਹਨੂੰ ਪੰਜਾਬ ਪੁਲਿਸ ਪੂਰੀ ਸੇਫਲੀ ਰੱਖੇਗੀ। ਇਸੀ ਕਰਕੇ ਜੇਲ੍ਹ ਸ਼ਿਫਟ ਕਰਨ ਤੇ ਵੀ ਅਸੀਂ ਬਹੁਤ ਘਬਰਾ ਰਹੇ ਹਾਂ ਕਿ ਇਹ ਕੋਈ ਲਾਰਜਰ ਕਨਸਪੀਰੇਸੀ ਦਾ ਪਾਰਟ ਹੋ ਸਕਦਾ ਹੈ।
ਅੱਛਾ, ਮਾਨਯੋਗ ਹਾਈ ਕੋਰਟ ਦੇ ਵਿੱਚ ਕਿਹੜੇ-ਕਿਹੜੇ ਪੁਆਇੰਟਸ ਨੇ ਜਿਹੜੇ ਹੋਰ ਪੁੱਟ ਅਪ ਕਰੋਗੇ ਤੁਸੀਂ?
ਬੇਸਿਕਲੀ ਅਸੀਂ ਇਹ ਪੁੱਟ ਅਪ ਕਰਾਂਗੇ ਵੀ ਇੱਕ ਆਦਮੀ ਜਿਹੜਾ ਆਲਰੇਡੀ ਇੱਕ ਸੈਂਟਰਲ ਗਵਰਨਮੈਂਟ ਦੀ ਡਿਟੈਂਸ਼ਨ ਦੇ ਅੰਦਰ ਹੈ, ਇਸ ਤਰ੍ਹਾਂ ਦਾ ਕੀ ਕੰਪੈਲਿੰਗ ਸਰਕਮਸਟੈਂਸ ਤੁਸੀਂ ਉਹਨੂੰ ਪੰਜਾਬ 'ਚ ਲਿਆਉਣਾ ਚਾਹੁੰਦੇ ਹੋ? ਜੇ ਤੁਸੀਂ ਲੈ ਕੇ ਵੀ ਆ ਰਹੇ ਹੋ, ਅਗਲਾ ਆਦਮੀ ਕਹਿ ਰਿਹਾ ਜੀ ਮੈਨੂੰ ਫੇਕ Encounter ਦਾ ਡਰ ਹੈ, ਮੈਨੂੰ ਬੇੜੀਆਂ 'ਚ ਰੱਖੋ, ਮੈਨੂੰ ਕੈਮਰਾ ਸੁਪਰਵਿਜ਼ਨ 'ਚ ਰੱਖੋ। ਸੀਸੀਟੀਵੀ ਕੈਮਰਾ ਲਗਾਉਣਾ ਸੁਪਰੀਮ ਕੋਰਟ ਨੇ ਮਾਨਯੋਗ ਨੇ ਕੰਪਲਸਰੀ ਕੀਤਾ ਹੋਇਆ ਹੈ, ਤੇ ਤਾਂ ਕਿ ਕੋਈ ਵੀ ਜੇ ਵਾਰਦਾਤ ਹੋਏਗੀ, ਘੱਟ ਤੋਂ ਘੱਟ ਉਹਦੀ ਮੋਨੀਟਰਿੰਗ ਤਾਂ ਹੋਏਗੀ ਨਾ ਕਿ ਕਿੰਨੇ ਕੀਤੀ, ਕਿਸ ਤਰ੍ਹਾਂ ਕੀਤੀ। ਇੱਕ ਆਦਮੀ ਹਰ ਤਰ੍ਹਾਂ ਦੇ ਆਪਣੇ ਰਾਈਟ ਸਰੈਂਡਰ ਕਰ ਰਿਹਾ ਹੈ ਤਾਂ ਕਿ ਉਹਦੀ ਜਾਨ ਨੂੰ ਕਿਸੇ ਤਰੀਕੇ ਦਾ ਖਤਰਾ ਨਾ ਹੋਏ। ਦੂਜੀ ਗੱਲ ਅਸੀਂ ਇਹ ਵੀ ਰੱਖਾਂਗੇ ਕਿ ਇਸ ਤਰ੍ਹਾਂ ਦੀ ਕੀ ਨੈਸੈਸਿਟੀ ਉਹਨੂੰ ਉੱਥੋਂ ਲਿਆਉਣ ਦੀ, ਜਦ ਇੱਕ ਵਾਰੀ ਇੱਕ ਆਦਮੀ ਇੱਕ ਕਸਟੋਡੀਅਲ ਲਾਅ ਦੇ ਅੰਡਰ, ਆਲਰੇਡੀ ਡਿਟੈਂਸ਼ਨ ਲਾਅ ਦੇ ਅੰਡਰ ਉੱਥੇ ਰੱਖਿਆ ਹੈ, ਉਸ ਉਹ ਬੰਦੇ ਨੂੰ ਉੱਧਰ ਜਾ ਕੇ ਤੁਸੀਂ ਕਿਉਂ ਨਹੀਂ ਇੰਟਰੋਗੇਟ ਕਰ ਸਕਦੇ? ਗਿਆਰਾਂ ਸਾਲ ਉਹ ਜੇਲ੍ਹ 'ਚ ਬੰਦਾ ਰਿਹਾ ਹੈ, ਗਿਆਰਾਂ ਸਾਲਾਂ 'ਚ ਕੋਈ ਇਸ ਤਰ੍ਹਾਂ ਦੀ ਉਹਨੇ ਵਾਰਦਾਤ ਨਹੀਂ ਕੀਤੀ ਕਿ ਭੱਜਣ ਦੀ ਕੋਸ਼ਿਸ਼ ਕੀਤੀ ਜਾਂ ਕੋਈ ਹੋਰ ਇਸ ਤਰੀਕੇ ਦਾ ਕੰਮ ਕੀਤਾ। ਕੇਸ ਪਰ ਕੇਸ ਤੁਸੀਂ ਪਾਈ ਜਾ ਰਹੇ ਹੋ, ਪਾਈ ਜਾ ਰਹੇ ਹੋ, ਬਰੀ ਹੋਈ ਜਾ ਰਿਹਾ, ਕਿਉਂਕਿ ਜੇਲ੍ਹ 'ਚ ਜਿਹੜਾ ਬੰਦਾ ਬੈਠਾ ਉਹ ਕਿਸ ਤਰ੍ਹਾਂ ਵਾਰਦਾਤ 'ਚ ਡਾਇਰੈਕਟਲੀ ਸ਼ਾਮਿਲ ਹੋ ਸਕਦਾ ਹੈ? ਇਹ ਸਾਰੇ ਸਰਕਮਸਟੈਂਸਸ ਪਲੱਸ ਇਹ ਅਸੀਂ ਤੀਜੀ ਵਾਰੀ ਹਾਈ ਕੋਰਟ ਜਾ ਰਹੇ ਹਾਂ ਐਲੀਗੇਸ਼ਨ ਲਗਾਉਂਦੇ ਹੋਏ ਪੰਜਾਬ ਪੁਲਿਸ ਤੇ ਕਿ ਬਈ ਇਸ ਦੀ ਜਾਨ ਮਾਲ ਨੂੰ ਖਤਰਾ ਹੈ।
ਠੀਕ ਹੈ, ਬਹੁਤ ਮਿਹਰਬਾਨੀ।
ਹਾਂਜੀ, Thank you.
ਤਾਂ ਆਰ ਕਾਰਤਿਕੇ ਜਿਹੜੇ ਨੇ ਉਹ ਜੱਗੂ ਭਗਵਾਨਪੁਰੀ ਦੇ ਵਕੀਲ ਨੇ। ਬਹੁਤ ਸਾਰੇ ਸਵਾਲ ਜਿਹੜੇ ਨੇ ਉਹ ਜੱਗੂ ਦੀ ਅਸਾਮ ਤੋਂ ਪੰਜਾਬ ਵਾਪਸੀ ਦੇ ਖੜੇ ਹੋ ਗਏ ਨੇ। ਪੰਜਾਬ ਪੁਲਿਸ ਤੇ ਐਲੀਗੇਸ਼ਨਸ ਨੇ, ਕਹਿੰਦੇ ਜੱਗੂ ਦੀ ਜਾਨ ਨੂੰ ਖਤਰਾ ਹੈ, ਜੱਗੂ ਨੂੰ ਕੈਮਰਿਆਂ ਦੀ ਨਿਗਰਾਨੀ ਦੇ ਵਿੱਚ ਰੱਖਿਆ ਜਾਵੇ। ਉਹ ਖੁਦ ਕਹਿ ਰਹੇ ਨੇ ਕਿ ਮੈਨੂੰ ਬੇੜੀਆਂ ਲਾ ਕੇ ਪੰਜਾਬ ਲੈ ਕੇ ਆਇਆ ਜਾਵੇ। ਜੇਲ੍ਹ ਦੇ ਵਿੱਚ ਕਹਿੰਦੇ ਜੱਗੂ ਦੇ ਨਾਲ ਗੈਂਗ ਵਾਰ ਹੋ ਸਕਦੀ ਹੈ। ਅਗਰ ਇਨਵੈਸਟੀਗੇਸ਼ਨ ਪੰਜਾਬ ਪੁਲਿਸ ਕਰਨਾ ਚਾਹੁੰਦੀ ਹੈ ਤਾਂ ਕਹਿੰਦੇ ਅਸਾਮ ਜਾ ਕੇ ਕਰ ਲਓ। ਅਗਰ ਉਹਨਾਂ ਨੂੰ ਕੋਰਟ ਦੇ ਵਿੱਚ ਅਪੀਅਰ ਕਰਨਾ ਹੈ ਤਾਂ ਵੀਡੀਓ ਕਾਨਫਰੰਸ ਹੋ ਸਕਦੀ ਹੈ। ਤਾਂ ਜੱਗੂ ਭਗਵਾਨਪੁਰੀ ਦੇ ਵਕੀਲ ਵੱਲੋਂ ਵੱਡੇ ਜਿਹੜੇ ਇਲਜ਼ਾਮ ਨੇ ਉਹ ਸਿਸਟਮ ਤੇ ਖੜੇ ਕੀਤੇ ਗਏ ਨੇ। ਕਹਿੰਦੇ ਇੱਕ ਇਨਸਾਨ ਹੈ ਜੋ ਹਰ ਇੱਕ ਚੀਜ਼ ਦਾ ਗਵਾਹ ਹੈ, ਉਸ ਨੂੰ ਦਬਾਇਆ ਜਾ ਸਕਦਾ। ਤਾਂ ਜੱਗੂ ਦੀ ਅਸਾਮ ਤੋਂ ਪੰਜਾਬ ਵਾਪਸੀ ਤੇ ਹੁਣ ਸਵਾਲ ਉੱਠਣੇ ਸ਼ੁਰੂ ਹੋ ਗਏ ਨੇ। ਕੈਮਰਾ ਪਰਸਨ ਰੌਸ਼ਨ ਨਾਲ ਗਗਨ ਸ਼ੁਕਲਾ, Daily Post Punjabi.